ਹਾਂਜੀ।
nandlalnoorpuri ਹੋਰਾਂ ਤੋਂ ਸ਼ੁਰੂ ਕਰ ਲੈਂਦੇ ਆ। ਉਹਨਾਂ ਦੇ ਸਮੇਂ ਤੋਂ ਹੀ ਗੀਤਕਾਰ ਦਾ ਸਫ਼ਰ ਜਿਹੜਾ ਉਹ ਮਾੜਾ ਰਿਹਾ, ਸਮਾਂ ਜਿਹੜਾ ਉਹ ਮਾੜਾ ਰਿਹਾ, ਕਿਵੇਂ ਦੇਖਦੇ ਹੋ?
ਅਸਲ ਵਿੱਚ nandlalnoorpuri ਦੀ ਜਦ ਗੀਤਕਾਰੀ ਸੀ, nandlalnoorpuri ਨੇ ਤੇ ਪਹਿਲੀ ਗੱਲ ਤਾਂ ਇਹ ਹੈ ਵੀ nandlalnoorpuri ਸਰਕਾਰੀ ਨੌਕਰੀ ਵੀ ਕਰਦੇ ਰਹੇ ਨੇ, ਥਾਣੇਦਾਰ ਰਹੇ ਨੇ ਰਾਜਸਥਾਨ ਵਿੱਚ।
ਅੱਛਾ ਜੀ।
ਉੱਥੋਂ ਇਹਨਾਂ ਨੇ ਨੌਕਰੀ ਛੱਡ ਦਿੱਤੀ ਸੀ ਤੇ ਇਹ ਗੀਤਕਾਰੀ ਨੂੰ, ਸਾਹਿਤ ਨੂੰ ਸਮਰਪਿਤ ਹੋ ਗਏ ਸਨ ਤੇ ਯਾਨੀ ਪੰਜਾਬੀ ਦੇ ਬਹੁਤ ਹੀ ਉੱਚ ਕੋਟੀ ਦੇ ਗੀਤਕਾਰ ਸਨ।
ਠੀਕ ਹੈ ਜੀ।
ਤੇ ਇਹ ਬੜੇ ਵੱਡੇ ਗਾਇਕ ਸੀ ਜਿਹੜੇ ਉਸ ਟਾਈਮ ਜਿਵੇਂ ਸੁਰਿੰਦਰ ਕੌਰ, ਪ੍ਰਕਾਸ਼ ਕੌਰ ਵਰਗੇ ਸਾਰੇ ਸਾਡੇ ਜਿਹੜੇ ਸੀ, ਉਹ ਇਹਨਾਂ ਨੇ ਗੀਤ ਗਾਏ, ਕਈ ਫਿਲਮਾਂ ਦੇ ਗੀਤ ਵੀ ਗਾਏ। ਤੇ ਇਹਨਾਂ ਵਿੱਚ ਨਾ ਜਿੱਥੇ ਤਾਂ ਇਹ ਹੈ ਵੀ ਇਹਨਾਂ ਨੂੰ ਬਣਦਾ ਹੱਕ ਆ ਜਿਹੜਾ ਉਹ ਘੱਟ ਮਿਲਿਆ, ਉੱਥੇ ਨਾ ਕਈ ਇਹਨਾਂ ਦੀ ਆਪਣੀ ਵੀ ਇੱਕ ਆਦਤ ਸੀਗੀ ਵੀ ਇਹ ਕਹਿੰਦੇ ਬਹੁਤ ਜ਼ਿਆਦਾ ਸ਼ਰਾਬ ਪੀਂਦੇ ਸੀਗੇ।
ਅੱਛਾ ਜੀ।
ਤੇ ਇਹਨਾਂ ਦੇ ਚੰਗਿਆਂ ਗੀਤਾਂ ਕਾਰਨ ਉਦੋਂ ਪ੍ਰਤਾਪ ਸਿੰਘ ਕੈਰੋਂ ਮੁੱਖ ਮੰਤਰੀ ਸੀ, ਉਹਨਾਂ ਨੇ 75 ਰੁਪਏ ਮਹੀਨਾ ਪੈਨਸ਼ਨ ਲਾਤੀ ਸੀ
ਅੱਛਾ ਜੀ।
1960 ਵਾਲੇ ਦੌਰ 'ਚ। ਤੇ ਉਦੋਂ ਕਲਰਕ ਦੀ ਤਨਖਾਹ ਵੀ ਬਸ ਉਨੀ ਕੁ ਮਸਾਂ ਹੁੰਦੀ ਹੋਣੀ ਆ, ਕਿਉਂਕਿ 75 ਰੁਪਏ ਉਦੋਂ ਬਹੁਤ ਵੱਡੀ ਰਕਮ ਹੁੰਦੀ ਸੀ।
ਕੀ ਬਾਤ ਹੈ।
ਉਦੋਂ ਉਹਨਾਂ ਵੇਲਿਆਂ ਦੇ ਵਿੱਚ ਮੇਰੇ ਖਿਆਲ ਜਿਹੜਾ ਸੋਨਾ ਹੈ 1960 ਦੇ ਵਿੱਚ 120-30 ਰੁਪਏ ਦਾ ਤੋਲਾ ਸੋਨਾ ਹੋਏਗਾ, ਤੇ ਉਸ ਹਿਸਾਬ ਨਾਲ 75 ਰੁਪਏ ਵਧੀਆ ਸੀਗੀ, ਕਾਫੀ ਹੁੰਦੇ ਸੀਗੇ। ਪਰ ਉਹ ਸ਼ਰਾਬ ਪੀਣ ਦੀ ਆਦਤ ਕਾਰਨ ਨਾ ਜਿਹੜੀ ਆਤਮ ਹੱਤਿਆ ਨਾ ਇਹਨਾਂ ਦੀ, ਮੈਂ ਸਮਝਦਾ ਵੀ ਉਹ ਬਹੁਤੀ ਸ਼ਰਾਬ ਪੀਣ ਦੇ ਨਾਲ ਨਾ ਸਾਡੇ ਦਿਮਾਗ ਦੀਆਂ ਨਸਾਂ ਕਮਜ਼ੋਰ ਹੋ ਜਾਂਦੀਆਂ, ਸਾਡੇ ਮਨ 'ਚ ਬੜੇ ਪੁੱਠੇ ਪੁੱਠੇ ਖਿਆਲ ਆਉਂਦੇ ਆ, ਸ਼ਾਇਦ ਕੁਛ ਉਹਦੇ 'ਚ ਉਪਜਿਆ ਹੋਵੇ। ਤੇ ਉਹ ਇਹ ਪਰਿਵਾਰ ਪ੍ਰਤੀ ਕੁਛ ਗੈਰ ਜ਼ਿੰਮੇਵਾਰੀਆਂ ਵੀ ਹੋ ਗਈਆਂ ਸੀ। ਮੈਂ ਕਿਤੇ ਪੜ੍ਹਿਆ, ਡਾਕਟਰ ਜਗਤਾਰ ਦਾ ਲਿਖਿਆ ਬਈ ਉਹ ਦੀਵਾਲੀ ਵਾਲੇ ਦਿਨ ਕਿਸੇ ਸੱਜਣ ਨੇ ਇਹਨਾਂ ਨੂੰ ਘਰ ਲਈ ਕਾਫੀ ਕੁਛ ਦਿੱਤਾ, ਮਠਿਆਈ ਵਗੈਰਾ, ਫਰੂਟ ਜਾਂ ਹੋਰ ਵੀ, ਤੇ ਨੂਰਪੁਰੀ ਜੀ ਤੁਸੀਂ ਟਾਈਮ ਨਾਲ ਘਰ ਪਹੁੰਚੋ ਅੱਜ। ਤੇ ਨੂਰਪੁਰੀ ਸਾਹਿਬ ਦਾਰੂ ਪੀ ਕੇ ਰਾਹ 'ਚ ਹੀ ਡਿੱਗੇ ਰਹੇ। ਯਾਨੀ ਇਹ ਗੈਰ ਜ਼ਿੰਮੇਵਾਰੀ ਵਾਲੀ ਵੀ ਕਈ ਵਾਰੀ ਸਾਡੀ ਇਹ ਜਿਹੜੀ ਹੁੰਦੀ ਆ ਸ਼ਖਸੀਅਤ, ਉਹ ਵੀ ਠੀਕ ਨਹੀਂ ਹੁੰਦੀ ਗੀ। ਪਰ ਨੂਰਪੁਰੀ ਜਾਣੀ ਸਾਡੇ ਗੀਤਾਂ ਦਾ ਜਿਹੜਾ ਮੁੱਢ ਬੰਨਿਆ nandlalnoorpuri ਨੇ ਨਵੇਂ ਗੀਤਾਂ ਦਾ, ਉਹ ਬਹੁਤ ਕਮਾਲ ਦਾ, ਉਹ ਸਾਡਾ ਵੱਡਾ ਗੀਤਕਾਰ ਸੀਗਾ। ਪਰ ਥੋੜਾ ਹੋ ਸਕਦਾ ਵੀ ਉਸ ਦੌਰ ਦਾ ਹੁਣ ਮੈਂ ਕੁਝ ਕਹਿ ਨਹੀਂ ਸਕਦਾ ਵੀ ਕੀ ਹੈ ਕੀ ਨਹੀਂ ਹੈ। ਉਸ ਦੌਰ ਦੇ ਵਿੱਚ ਗਾਇਕਾਂ, ਬਾਕੀ ਆਪਣਾ ਹੱਕ ਤੁਸੀਂ ਆਪ ਲੈਣਾ ਹੁੰਦਾ ਹੈ, ਤੁਸੀਂ ਕਿਸੇ ਦੀਆਂ ਮਿੰਨਤਾਂ ਨਹੀਂ ਕੱਢਣੀਆਂ ਹੁੰਦੀਆਂ ਗੀਆਂ। ਤੁਸੀਂ ਇਹ ਕਹਿਣਾ ਹੁੰਦਾ ਵੀ ਭਾਈ ਆਹ ਮੇਰੀ ਚੀਜ਼ ਹੈ, ਇਹਦੇ ਮੈਂ ਇਸ ਤਰ੍ਹਾਂ ਇੰਨੇ ਪੈਸੇ ਲਊਂਗਾ। ਜੇ ਅਗਲੇ ਨੂੰ ਲੋੜ ਹੁੰਦੀ ਹੈ ਉਹ ਲੈ ਲੈਂਦਾ ਹੈ, ਤੇ ਜੇ ਨਹੀਂ ਲੈਣਾ ਤਾਂ ਕੋਈ ਉਹ ਨਾ ਲਏਗਾ। ਜਿਵੇਂ ਹੋਰ ਵੀ ਕਈ ਗਾਇਕਾਂ ਬਾਰੇ ਮੈਂ ਸੁਣਿਆ ਬਈ ਉਹ ਦਾਰੂ ਪਿਲਾਤੀ ਉਹਨਾਂ ਨੇ, ਉਹਨਾਂ ਤੋਂ ਲਿਖਵਾ ਲਿਆ, ਠੀਕ ਆ ਨਾ, ਇਸ ਤਰ੍ਹਾਂ ਕਈ ਕੁਝ ਚੱਲਦਾ ਰਿਹਾ ਇੱਥੇ।